ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਸਰਦਾਰ ਨੌਜਵਾਨ ਮੁੰਡੇ ਨੂੰ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਸ ਨੌਜਵਾਨ ਮੁੰਡੇ ਨੇ ਅਜਿਹੀ ਸਕੀਮ ਲਗਾਈ ਕਿ ਇਹਦੀ ਜਦੋਂ ਸਕੀਮ ਫੇਲ ਹੋਈ ਤਾਂ ਪੁਲਿਸ ਨੇ ਦਬੋਚ ਲਿਆ। ਦੱਸ ਦਈਏ ਕਿ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਬੈਂਕ ਲੋਨ ਦੀਆਂ ਕਿਸ਼ਤਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਸੀ, ਤਾਂ ਉਹ ਜਿਹੜਾ ਪੈਸਾ ਉਹ ਲੁੱਟ ਕੇ ਫਰਾਰ ਹੋ ਗਏ ਸਨ। ਤਾਂ ਇਸ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਖੁਲਾਸਾ ਹੋਇਆ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਬੈਂਕ ਦਾ ਮੁਲਾਜ਼ਮ ਸੀ ਉਹੀ ਦੋਸ਼ੀ ਨਿਕਲਿਆ, ਕਿਉਂਕਿ ਇਸ ਦੇ ਸਿਰ ਦੇ ਉੱਤੇ 1.5 ਲੱਖ ਰੁਪਏ ਦਾ ਕਰਜ਼ਾ ਸੀ। ਤਾਂ ਇੰਨੇ ਪੈਸੇ ਦੇ ਕੇ ਇਸ ਦੀ ਨੀਅਤ ਵਿੱਚ ਖੋਟ ਆਈ ਤੇ ਖੁਦ ਹੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ। ਗੌਰਵ ਤੂਰਾ ਐਸਐਸਪੀ ਕਪੂਰਥਲਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਪ੍ਰੈਸ ਕਾਨਫਰੰਸ ਦੌਰਾਨ ਸਰਬਜੀਤ ਰਾਏ ਪੁਲਿਸ ਕਪਤਾਨ, ਤਫਤੀਸ਼ ਅਫਸਰ ਦੀਪਕਰਨ ਸਿੰਘ, ਉਪ ਪੁਲਿਸ ਕਪਤਾਨ ਪਰਮਿੰਦਰ ਸਿੰਘ ਤੇ ਹੋਰਾਂ ਦੇ ਵੱਲੋਂ ਇਸ ਮਾਮਲੇ ਦੀ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀ ਡੀਐਸਪੀਡੀ ਪਰਮਿੰਦਰ ਸਿੰਘ ਨੇ ਦੱਸਿਆ ਕਿ ਇਸ ਨੇ ਜਿਹੜੀ ਕਿ ਪੂਰੀ ਪਲੈਨਿੰਗ ਕੀਤੀ ਤੇ ਬੈਗ ਦੇ ਸਾਰੇ ਪੈਸੇ ਖੇਤ ਦੇ ਵਿੱਚ ਦੱਬ ਦਿੱਤੇ, ਜਿਸ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਨੇ ਆਪਣਾ ਗੁਨਾਹ ਕਬੂਲ ਕੀਤਾ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਤੇ ਐਸਪੀਡੀ ਸਾਹਿਬ ਸ਼੍ਰੀ ਸਰਬਜੀਤ ਰਾਏ ਸਾਹਿਬ ਦੀ ਯੋਗ ਰਹਿਨੁਮਾਈ ਹੇਠ ਸਾਨੂੰ ਕਪੂਰਥਲਾ ਪੁਲਿਸ ਨੂੰ ਇੱਕ ਫੇਕ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਖੋਹ ਦਾ ਪਰਚਾ ਦਰਜ ਕਰਾਇਆ ਗਿਆ ਸੀ, ਉਹਨੂੰ ਸੋਲਵ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਹੋਇਆ ਇਸ ਤਰ੍ਹਾਂ ਸੀ, ਮਿਤੀ 20/12/24 ਨੂੰ ਸਾਨੂੰ ਇਤਲਾਹ ਮਿਲੀ ਵੀ ਇੱਕ ਜਿਹੜਾ ਜੀਵਨ ਸਮਾਲ ਫਾਈਨੈਂਸ ਬੈਂਕ ਆ, ਉਹਦੇ ਕਰਮਚਾਰੀ ਨੇ ਇਤਲਾਹ ਦਿੱਤੀ ਆਪਣੇ ਸੀਨੀਅਰਸ ਨੂੰ ਫੋਨ ਕਰਕੇ ਵੀ ਉਹ ਜਦੋਂ ਡੇਲੀ ਕਲੈਕਸ਼ਨ ਕਰਕੇ ਜਾ ਰਿਹਾ ਸੀ ਤਾਂ ਕੁਛ ਦੋ ਨੌਜਵਾਨ ਅਣਪਛਾਤਿਆਂ ਨੇ ਉਹਦਾ ਪੈਸਿਆਂ ਵਾਲਾ ਕਲੈਕਸ਼ਨ ਵਾਲਾ ਬੈਗ ਖੋਹ ਲਿਆ ਅਤੇ ਜਿਸ ਦੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ। 185 PS ਸਦਰ ਕਪੂਰਥਲਾ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਅਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਤੋਰੀ ਗਈ, ਜਿਸ ਪਰ ਇਸ ਨੂੰ ਸਾਨੂੰ ਕੁਛ ਟੈਕਨੀਕਲੀ ਤੌਰ 'ਤੇ ਕੁਛ ਚੀਜ਼ਾਂ ਸਾਹਮਣੇ ਆਈਆਂ, ਜਿਸ 'ਤੇ ਸਾਡੇ ਸੀਆਈਏ ਇੰਚਾਰਜ ਨੇ ਸਰ ਜਰਨੈਲ ਸਿੰਘ ਇੰਚਾਰਜ CIA Kapurthala ਨੇ, ਇਹਨਾਂ ਦੀ ਟੀਮ ਨੇ ਇਹਨੂੰ ਸ਼ਾਮਲ ਤਫਤੀਸ਼ ਫਰਦਰ ਪੁੱਛਗਿੱਛ ਲਈ ਸ਼ਾਮਲ ਤਫਤੀਸ਼ ਕੀਤਾ ਅਤੇ ਇਹਨੂੰ ਥੋੜ੍ਹਾ ਜਿਹਾ ਟੈਕਨੀਕਲੀ ਅਤੇ ਸਖਤੀ ਦੇ ਤੌਰ 'ਤੇ ਪੁੱਛਗਿੱਛ ਕੀਤੀ, ਜਿਸ 'ਤੇ ਇਹਨੇ ਆਪ ਹੀ ਐਡਮਿਟ ਕੀਤਾ ਵੀ ਇਹ ਜਿਹੜੀ ਸਾਰੀ ਵਾਰਦਾਤ ਸੀ ਇਹਨੇ ਕਹਾਣੀ ਬਣਾਈ ਸੀ, ਸੈਲਫ ਮੇਡ ਵਾਰਦਾਤ ਸੀ, ਇਸ ਨਾਲ ਕੋਈ ਇਹੋ ਜਿਹੀ ਨਹੀਂ ਹੋਈ। ਇਸ ਦੇ ਉੱਤੇ 1.5 ਲੱਖ ਰੁਪਈਏ ਦਾ ਕਰਜ਼ਾ ਸੀ ਜੋ ਇਹ ਮੰਨਿਆ ਆ, ਉਸ ਕਰਕੇ ਇਹਦੇ ਮਨ 'ਚ ਬੇਈਮਾਨੀ ਆ ਗਈ ਅਤੇ ਇਹਨੇ ਇਹ ਫੇਕ ਕਹਾਣੀ ਬਣਾ ਕੇ ਅਤੇ ਖੁਦ ਹੀ ਉਹ ਪੈਸੇ ਜਿਹੜੇ ਆ ਹੜੱਪ ਕਰ ਲਏ ਸੀ ਅਤੇ ਇੱਕ ਝੂਠੀ FIR ਦਰਜ ਕਰਾ ਦਿੱਤੀ।
ਇਹਦੇ ਕੋਲ ਪੈਸੇ ਰਿਕਵਰ ਹੋਏ?
ਜਿਸ ਦੇ ਉੱਤੇ ਇਹਨੂੰ ਉਹਦੇ ਵਿੱਚ ਇਹਦੀ ਅਰੈਸਟ ਪਾਈ ਗਈ ਹੈ ਤੇ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਪੈਸੇ ਇਹਦੇ ਕੋਲ ਕਿੰਨੇ ਰਿਕਵਰ ਹੋਏ?
ਪੈਸੇ ਇਹਦੇ ਕੋਲੋਂ 1,90,000 ਰੁਪਈਆ ਰਿਕਵਰ ਹੋਇਆ ਜੀ।
ਤਾਂ ਉਹ ਉਹਦੀ ਜਿਹੜੀ ਇਹਨੇ ਫਿਗਰ ਦਿੱਤੀ ਸੀ, ਉਹ 2.30 ਦਿੱਤੀ ਸੀ?
ਹਾਂ, 2.30 ਦਿੱਤੀ ਸੀ, ਬਾਕੀ ਇਹਨੇ
ਉਹ ਯੂਜ਼ ਕਰ ਲਏ।
ਜਾਇਆ ਕਰ। ਹਾਂਜੀ।
ਤੇ ਇਹਦੇ ਜਿਹੜਾ ਕਰਜ਼ਾ ਹੋਇਆ ਸੀਗਾ, ਉਹ ਕਿਸ ਰਿਗਾਰਡਿੰਗ ਹੋਇਆ ਹੈਗਾ? ਆਪਣੇ ਕੋਈ ਵੈਸੇ ਸੀਗੇ ਖਰਚੇ ਖੁਰਚੇ ਕੁਛ ਜ਼ਿਆਦਾ ਇਸ ਤਰ੍ਹਾਂ?
ਅਜੇ ਮੁੱਢਲੀ ਤਫਤੀਸ਼ 'ਚ ਇਹਨੇ ਇਹੀ ਐਡਮਿਟ ਕੀਤਾ ਵੀ ਇਹਦੇ ਤੇ ਕਰਜ਼ਾ ਸੀ। ਇਹ ਫਰਦਰ ਇਹ ਤੋਂ ਕਰਦੇ ਆ ਪੁੱਛਗਿੱਛ ਵੀ ਕਾਹਦਾ ਕਰਜ਼ਾ ਸੀ, ਸੱਚ ਬੋਲਦਾ ਜਾਂ ਝੂਠ ਬੋਲਦਾ, ਜਾਂ ਉਹ ਵੀ ਇਹਨੇ ਕਹਾਣੀ ਬਣਾਈ ਹੈ। ਉਹ ਕਰਦੇ ਆ ਪੁੱਛਗਿੱਛ।
ਇਸ ਤੋਂ ਇਲਾਵਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਨਹੀਂ, ਇੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਹਦਾ ਪ੍ਰੀਵੀਅਸ ਰਿਕਾਰਡ ਦੇਖਿਆ ਗਿਆ ਕੋਈ ਅਜੇ ਕੋਈ।
ਠੀਕ, ਬਾਕੀ ਠੀਕ ਹੈ। ਤਾਂ ਕਿੰਨੇ ਸਾਲ ਤੋਂ EMPLOYEE ਸੀਗਾ ਇਹ?
ਇਹ ਅਜੇ ਕਰਨੀ ਹੈ ਜੀ ਪਾਰਟ ਆਫ
ਇਨਵੈਸਟੀਗੇਸ਼ਨ।
ਇਹ ਪੈਸਾ ਬੈਂਕ ਦਾ ਹੀ ਸੀਗਾ?
ਇਨਵੈਸਟੀਗੇਸ਼ਨ, ਅਜੇ ਪੁੱਛਗਿੱਛ ਕਰਦੇ ਆ। ਹਾਂਜੀ।
ਪੈਸਾ ਬੈਂਕ ਵਾਲਿਆਂ ਦਾ ਹੀ ਸੀਗਾ?
ਹਾਂ, ਬੈਂਕ ਦੀ ਜਿਹੜੀ ਉਹ ਡੇਲੀ ਫਾਈਨੈਂਸ ਦੀ ਸਮਾਲ ਫਾਈਨੈਂਸ ਵਾਲੀਆਂ ਨਾ, ਉਹਨਾਂ ਦੀ ਡੇਲੀ ਕਲੈਕਸ਼ਨ ਹੀ, ਉਹਨਾਂ ਦਾ ਨੁਮਾਇੰਦਾ ਹੀ ਇਹ ਤੇ ਉਹਨਾਂ ਦਾ ਹੀ ਪੈਸਾ ਸੀ।
ਤੇ ਹੁਣ ਇਸ ਤੋਂ ਇਲਾਵਾ ਕੋਈ ਹੋਰ ਵੀ ਅਚੀਵਮੈਂਟ ਹੈ ਕੋਈ ਤੁਹਾਡੀ ਇਸ ਤੋਂ ਇਲਾਵਾ?
ਹਾਂਜੀ, ਉਹ ਹੈਗੀ ਆ ਸਾਡੀ ਅਚੀਵਮੈਂਟ।
ਖੈਰ, ਦੇਖਿਆ ਜਾਵੇ ਤਾਂ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੀਆਂ ਸਕੀਮਾਂ ਲੜਾਈਆਂ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਖੁਦ ਹੀ ਪੁਲਿਸ ਨੂੰ ਸੂਚਿਤ ਕਰ ਦਿੰਦੇ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।